Majha Worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਖਾਸ ਤੌਰ ਤੇ ਗੱਲਬਾਤ ਕਰਨ ਲੱਗੇ ਹਾਂ ਪੰਜ ਪੜ੍ਹਨਯੋਗ ਸਵੈ ਜੀਵਨੀ ਕਿਤਾਬਾਂ ਦੇ ਬਾਰੇ। ਸੋ ਆਓ ਵੀਡੀਓ ਸ਼ੁਰੂ ਕਰਦੇ ਹਾਂ। ਉਹਦੇ ਵਿੱਚ ਜੋ ਸਭ ਤੋਂ ਪਹਿਲਾਂ ਮੈਂ ਜ਼ਿਕਰ ਕਰਨ ਲੱਗਿਆ, ਇਹਨੂੰ ਪੰਜਾਬੀ ਦੀ ਪਹਿਲੀ ਸਵੈ ਜੀਵਨੀ ਪੁਸਤਕ ਕਿਹਾ ਜਾਂਦਾ ਹੈ, ਕਿਉਂਕਿ ਆਟੋਬਾਇਓਗ੍ਰਾਫੀਸ ਵੱਖ-ਵੱਖ ਇਲਾਕੇ ਦੇ ਵਿੱਚ ਜਾਂ ਹਰੇਕ ਸਾਹਿਤ ਦੇ ਵਿੱਚ ਮਕਬੂਲ ਰਹੀ ਹੈ। ਪਰ ਜੇ ਪੰਜਾਬੀ ਸਾਹਿਤ ਦੀ ਗੱਲ ਆਉਂਦੀ ਹੈ ਤੇ ਪੰਜਾਬੀ ਸਾਹਿਤ ਵਿੱਚ ਜੋ ਸਭ ਤੋਂ ਪਹਿਲੇ ਨੰਬਰ ਤੇ ਸਵੈ ਜੀਵਨੀ ਪੁਸਤਕ ਉੱਭਰ ਕੇ ਸਾਡੇ ਸਾਹਮਣੇ ਆਉਂਦੀ ਹੈ ਤੇ ਉਹਦਾ ਨਾਂ ਆ ਆਰਸੀ। ਆਰਸੀ ਕਿਤਾਬ Principal Teja Singh ਹੋਣਾਂ ਦੁਆਰਾ ਲਿਖੀ ਹੋਈ ਹੈ। ਇਹ ਕਰੀਬ 160 ਕੁ ਪੰਨਿਆਂ ਦੀ ਕਿਤਾਬ ਹੈ ਔਰ 160 ਪੰਨਿਆਂ ਦੇ ਵਿੱਚ ਇਹਨੂੰ ਜਿਹੜਾ ਆ ਕਰੀਬ 14 ਸਿਰਲੇਖਾਂ ਦੇ ਹੇਠ ਲੇਖਕ ਨੇ ਵੰਡਿਆ ਹੋਇਆ ਹੈ। ਇਹ ਕਿਤਾਬ ਜੋ ਐਡੀਸ਼ਨ ਮੈਂ ਪੜ੍ਹਿਆ, ਸਾਲ 2017 ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਤੇ ਇਹਨੂੰ ਲੋਕ ਸਾਹਿਤ ਪ੍ਰਕਾਸ਼ਨ ਵੱਲੋਂ ਜਿਹੜਾ ਆ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਕਿਤਾਬ ਦੀ ਜਿਹੜੀ ਲਿਖਣ ਸ਼ੈਲੀ ਬਹੁਤ ਹੀ ਸੁਆਦਲੀ ਹੈ, ਜਿਵੇਂ ਇੱਕ ਬਹੁਤ ਹੰਢਿਆ ਹੋਇਆ ਸਾਹਿਤਕਾਰ ਬਹੁਤ ਚੁਣ ਚੁਣ ਕੇ ਸ਼ਬਦ ਲਿਖ ਰਿਹਾ ਹੋਵੇ। ਕਿਤਾਬ ਦੇ ਆਰੰਭ ਵਿੱਚ ਇੱਕ ਪ੍ਰਾਰਥਨਾ ਬਹੁਤ ਧਿਆਨ ਖਿੱਚਦੀ ਹੈ। ਲਿਖਦੇ ਨੇ ਕਿ ਮੇਰੇ ਰੱਬ ਜੀ, ਮੇਰੀ ਯਾਦ ਦੀ ਆਰਸੀ ਸਾਫ਼ ਕਰਕੇ ਰੱਖਣੀ, ਮੈਥੋਂ ਆਪਣੇ ਬਾਰੇ ਬਹੁਤ ਗੱਲਾਂ ਨਾ ਅਖਵਾਉਣੀਆਂ, ਸਗੋਂ ਬਹੁਤ ਕੁਝ ਉਹਨਾਂ ਘਟਨਾਵਾਂ ਅਤੇ ਵਿਅਕਤੀਆਂ ਸੰਬੰਧੀ ਲਿਖਵਾਉਣਾ ਜਿਨ੍ਹਾਂ ਤੋਂ ਮੈਂ ਪ੍ਰਭਾਵਿਤ ਹੋਇਆ। ਸਮਰੱਥਾ ਬਖਸ਼ੋ ਕਿ ਜੋ ਕੁਝ ਮੈਂ ਲਿਖਾਂ ਸੱਚੋ ਸੱਚ ਹੋਵੇ, ਪਰ ਇਸ ਲਿਖਣ ਵਿੱਚ ਕੋਈ ਕੁੜੱਤਣ, ਲਾਗਤਬਾਜ਼ੀ ਜਾਂ ਦਿਲ ਦੁਖਾਵੀਂ ਗੱਲ ਨਾ ਆਵੇ। ਇਸ ਸਵੈ ਜੀਵਨੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਮੈਂ ਦੱਸਣਾ ਚਾਹਾਂਗਾ ਕਿ ਪ੍ਰੋਫੈਸਰ ਮੋਹਨ ਸਿੰਘ ਹੁਣਾਂ ਨੇ ਬੜੀ ਕਮਾਲ ਦੀ ਗੱਲ ਆਖੀ ਸੀ ਕਿ ਇਹ ਜੀਵਨੀ ਇਤਿਹਾਸ ਵਾਂਗ ਗੰਭੀਰ ਤੇ ਨਾਵਲ ਵਾਂਗ ਸੁਆਦਲੀ ਹੈ। ਜਿਵੇਂ ਮੈਂ ਜ਼ਿਕਰ ਕੀਤਾ ਕਿ Principal Teja Singh ਹੁਣੀ ਜੋ ਕਿ ਸਿੱਖ ਦਰਸ਼ਨ ਨਾਲ ਜੁੜੇ ਹੋਏ ਲੇਖਕ ਸੀ, ਅਧਿਆਪਕ ਸਨ ਤੇ ਅਨੁਵਾਦਕ ਸਨ, ਤੇ ਆਪ ਜੀ ਨੂੰ ਪੰਜਾਬੀ ਦੀ ਪਹਿਲੀ ਪੀੜ੍ਹੀ ਦੇ ਵਾਰਤਕਕਾਰ ਵੀ ਮੰਨਿਆ ਜਾਂਦਾ ਹੈ। ਆਪ ਨੇ ਵਾਰਤਕ, ਪੰਜਾਬੀ ਕੋਸ਼ ਸਿਰਜਣ ਤੋਂ ਇਲਾਵਾ ਸਿੱਖ ਦਰਸ਼ਨ, ਸਿੱਖ ਇਤਿਹਾਸ ਅਤੇ ਗੁਰਬਾਣੀ ਉੱਤੇ ਵੀ ਕਈ ਖੋਜ ਕਾਰਜ ਜਿਹੜੇ ਨੇ ਉਹ ਕੀਤੇ ਸੀਗੇ ਔਰ ਇਹ ਕਿਤਾਬ ਉਹਨਾਂ ਦੇ ਹੱਥੀਂ ਸੋਧੀ ਹੋਈ ਹੈ। ਕਿਤਾਬ ਦੇ ਵਿੱਚ ਖਾਸ ਤੌਰ ਤੇ ਇਸ ਗੱਲ ਦਾ ਜ਼ਿਕਰ ਵੀ ਹੈ। ਕੁੱਲ ਮਿਲਾ ਕੇ ਸਾਨੂੰ ਉਸ ਵੇਲੇ ਦੇ ਸੱਭਿਆਚਾਰ, ਉਸ ਵੇਲੇ ਦੇ ਰਾਜਸੀ ਹਾਲਾਤ ਜਾਂ ਧਾਰਮਿਕ ਹਾਲਾਤ ਕਿਹੋ ਜਿਹੇ ਸੀਗੇ, ਬਹੁਤ ਸਾਰੀਆਂ ਗੱਲਾਂ ਬਟਵਾਰੇ ਤੋਂ ਪਹਿਲਾਂ ਦੀਆਂ ਜਿਹੜੀਆਂ ਨੇ ਉਹ ਸਾਨੂੰ ਇਹਦੇ ਵਿੱਚੋਂ ਨਵੀਆਂ ਜਿਹੜੀਆਂ ਨੇ ਪਤਾ ਲੱਗਦੀਆਂ ਨੇ। ਕੁੱਲ ਮਿਲਾ ਕੇ ਕਿਤਾਬ ਵਾਕਈ ਹੀ ਪੜ੍ਹਨਯੋਗ ਹੈ, ਸਵੈ ਜੀਵਨੀ Principal Teja Singh ਜੀ। ਦੂਸਰੇ ਨੰਬਰ ਤੇ ਦੋਸਤੋ ਮੈਂ ਖਾਸ ਤੌਰ ਤੇ ਜ਼ਿਕਰ ਕਰਨ ਲੱਗਾ ਪ੍ਰਸਿੱਧ ਸਾਹਿਤਕਾਰ ਤੇ ਅਨੁਵਾਦਕ ਦੇ ਤੌਰ ਤੇ ਜਾਣੇ ਜਾਂਦੇ Prof Acchru Singh ਹੋਣਾਂ ਦੁਆਰਾ ਲਿਖਤ ਸਵੈ ਜੀਵਨੀ ਪੁਸਤਕ, ਜਿਸ ਦਾ ਨਾਮ ਹੈ ਕੀਟਾ ਆਈ ਰੀਸ। 184 ਕੁ ਪੰਨਿਆਂ ਦੀ ਇੱਕ ਕਿਤਾਬ, ਜਿਸ ਵਿੱਚ 11 ਸਿਰਲੇਖਾਂ ਦੇ ਹੇਠ ਲੇਖਕ ਨੇ ਆਪਣੀ ਜੀਵਨੀ ਕਲਮਬੱਧ ਕੀਤੀ ਹੈ। ਇਸ ਕਿਤਾਬ ਨੂੰ ਪਹਿਲੀ ਵਾਰੀ ਸਾਲ 2006 ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀਗਾ ਲੋਕ ਗੀਤ ਪ੍ਰਕਾਸ਼ਨ ਵੱਲੋਂ। ਔਰ 31 ਮਈ 2006 ਨੂੰ ਜਦੋਂ ਲੇਖਕ ਬਤੌਰ ਪ੍ਰੋਫੈਸਰ ਅੰਗਰੇਜ਼ੀ ਦੇ ਰਿਟਾਇਰ ਹੋਏ ਨੇ, ਉਸ ਦਿਨ ਇਹ ਕਿਤਾਬ ਨੂੰ ਜਿਹੜਾ ਆ ਲੋਕ ਅਰਪਣ ਕੀਤਾ ਗਿਆ ਸੀਗਾ। ਕਿਤਾਬ ਦੇ ਸਮਰਪਣ ਪੰਨੇ ਉੱਤੇ ਲਿਖਿਆ ਆ ਕਿ ਮੈਂ ਆਪਣੀ ਜੀਵਨ ਸਾਥਣ ਗੁਰਸ਼ਰਨ ਨੂੰ ਇਹ ਕਿਤਾਬ ਸਮਰਪਣ ਕਰਦਾ, ਜੋ ਜ਼ਿੰਦਗੀ ਦੇ ਹਰ ਦੁੱਖ ਸੁੱਖ ਵਿੱਚ ਮੇਰੇ ਨਾਲ ਡਟ ਕੇ ਖੜ੍ਹੀ ਰਹੀ ਹੈ। ਔਰ ਆਪਨੇ ਅੰਗਰੇਜ਼ੀ ਦੀਆਂ ਬਿਹਤਰੀਨ ਕਿਤਾਬਾਂ ਦਾ ਪੰਜਾਬੀ ਵਿੱਚ ਅਨੁਵਾਦ ਕੀਤਾ ਹੋਇਆ ਹੈ। ਇਸ ਕਿਤਾਬ ਨੂੰ ਪੜ੍ਹਦੇ ਹਾਂ ਅਸੀਂ ਇਹਦੇ ਵਿੱਚੋਂ ਬਹੁਤ ਕੁਝ ਸਿੱਖ ਸਕਦੇ ਹਾਂ, ਖਾਸ ਤੌਰ 'ਤੇ ਜਿਹੜਾ ਅਧਿਆਪਕ ਅਤੇ ਵਿਦਿਆਰਥੀ ਦਾ ਰਿਸ਼ਤਾ ਆ, ਉਹਦੀ ਪਵਿੱਤਰਤਾ, ਉਹਦੀ ਸੱਚਾਈ, ਉਹਦਾ ਵਿਸ਼ਵਾਸ, ਉਹਦੀ ਵਫਾਦਾਰੀ ਅਤੇ ਉਹਦੇ ਵਿੱਚ ਭਰੋਸਾ ਜਿਹੜਾ ਆ, ਉਹ ਇਹ ਕਿਤਾਬ ਪੜ੍ਹਿਆ ਸਾਨੂੰ ਪਤਾ ਲੱਗਦਾ ਵੀ ਇੱਕ ਅਧਿਆਪਕ, ਇੱਕ ਜ਼ਿੰਮੇਵਾਰ ਅਧਿਆਪਕ ਦੀਆਂ ਕੀ ਕੀ ਜ਼ਿੰਮੇਵਾਰੀਆਂ ਜਾਂ ਡਿਊਟੀਆਂ ਹੁੰਦੀਆਂ ਹੈ। NCC ਕੈਂਪਾਂ ਦੇ ਬਾਰੇ ਬਹੁਤ ਰੌਚਕ ਜਾਣਕਾਰੀ ਹੈ, ਜਿਸ ਤੋਂ ਪਤਾ ਲੱਗਦਾ ਵੀ ਵਿੱਦਿਅਕ ਦ੍ਰਿਸ਼ਟੀਕੋਣ ਤੋਂ ਵਿਦਿਆਰਥੀਆਂ ਦੇ ਭਵਿੱਖ ਦੀ ਘਾੜਤ ਘੜਨ ਵਾਸਤੇ NCC camp ਦੀ ਕਿੰਨੀ ਮਹੱਤਤਾ ਵਿਦਿਆਰਥੀ ਜੀਵਨ ਦੇ ਵਿੱਚ ਹੁੰਦੀ ਹੈ। ਕੁੱਲ ਮਿਲਾ ਕੇ ਕਿਤਾਬ ਪੜ੍ਹਨ ਯੋਗ ਹੈ। ਕਿਤਾਬ ਦੀ ਇੱਕ ਖਾਸ ਗੱਲ ਹੋਰ ਮੈਂ ਦੱਸਦਾ ਜਾਵਾਂ, ਕਿਤਾਬ ਦੇ ਵਿੱਚ ਥਾਂ ਪਰ ਥਾਂ ਬਹੁਤ ਸਾਰੇ ਉਰਦੂ, ਹਿੰਦੀ, ਫਾਰਸੀ ਦੇ ਸ਼ੇਅਰ, ਪੰਜਾਬੀ ਦੀਆਂ ਜਿਹੜੀਆਂ ਲੋਕ ਅਖਾਣ, ਮੁਹਾਵਰੇ, ਬੁਝਾਰਤਾਂ ਟਾਈਪ ਬਹੁਤ ਕੁਝ ਇਹੋ ਜਿਹਾ ਮਸਾਲਾ ਆ ਜੋ ਸਾਡੇ ਪੰਜਾਬੀ ਗਿਆਨ ਭੰਡਾਰ ਵਿੱਚ ਵੀ ਵਾਧਾ ਕਰਦਾ ਹੈ। ਉਹਦੇ ਨਾਲ ਕਿਸੇ ਵੀ ਵਰਗ ਦਾ ਪਾਠਕ ਜੇ ਇਸ ਕਿਤਾਬ ਨੂੰ ਪੜ੍ਹਦਾ ਹੈ ਤਾਂ ਕਿਤੇ ਨਾ ਕਿਤੇ ਉਹਦੇ ਅੰਦਰ ਆਪਣੇ ਆਪ ਇੱਕ ਜ਼ਿੰਮੇਵਾਰੀ ਆਪਣੇ ਸਮਾਜ ਪ੍ਰਤੀ, ਆਪਣੇ ਪਰਿਵਾਰ ਪ੍ਰਤੀ, ਆਪਣੇ ਆਪ ਪ੍ਰਤੀ ਪੈਦਾ ਹੋ ਜਾਣੀ ਸੁਭਾਵਿਕ ਹੈ। ਕੁੱਲ ਮਿਲਾ ਕੇ ਕਿਤਾਬ ਵਾਕਈ ਹੀ ਪੜ੍ਹਨ ਯੋਗ ਹੈ। ਤੀਸਰੇ ਨੰਬਰ ਤੇ ਦੋਸਤੋ ਮੈਂ ਗੱਲ ਕਰਨ ਲੱਗਿਆ ਆਪ ਜੀ ਦੇ ਨਾਲ ਕਿ ਹੁਣ ਜਿਹੜੀ ਕਿਤਾਬ ਹੈ ਇਹ ਐਸੀ ਕਿਤਾਬ ਹੈ ਸਵੈ ਜੀਵਨੀ, ਜਿਹੜੀ ਹੁਣ ਤੱਕ ਹਿੰਦੀ, ਉਰਦੂ, ਮਰਾਠੀ, ਅੰਗਰੇਜ਼ੀ ਅਤੇ ਹੋਰ ਕਈ ਭਾਸ਼ਾਵਾਂ ਦੇ ਵਿੱਚ ਤਰਜਮਾ ਹੋ ਚੁੱਕੀ ਹੈ ਤੇ ਕਈ ਐਡੀਸ਼ਨ ਇਹਦੇ ਹੁਣ ਤੱਕ ਛਪ ਚੁੱਕੇ ਨੇ। ਕਿਤਾਬ ਦਾ ਨਾਂ ਆ ਪਗ ਡੰਡੀਆਂ ਤੇ ਇਹਦੀ ਲੇਖਕਾ ਆ ਬਚਿੰਤ ਕੌਰ। ਬਚਿੰਤ ਕੌਰ ਦੇ ਨਾਮ ਤੋਂ ਅਸੀਂ ਸਾਰੇ ਵਾਕਿਫ ਹਾਂ, ਕਿਉਂਕਿ ਉਹਨਾਂ ਦੀ ਕਹਾਣੀ ਅਸੀਂ ਕਿਤੇ ਨਾ ਕਿਤੇ ਸਿਲੇਬਸ ਦੇ ਵਿੱਚ ਜਾਂ ਗਾਹੇ ਬਗਾਹੇ ਅਖਬਾਰਾਂ ਵਿੱਚ ਵੀ ਪੜ੍ਹਦੇ ਰਹਿੰਦੇ ਹਾਂ। ਖੈਰ, ਇਸ ਕਿਤਾਬ ਦੀ ਗੱਲ ਕਰਾਂ ਤੇ ਇਸ ਕਿਤਾਬ ਨੂੰ ਸਮਰਪਿਤ ਕੀਤਾ ਆ ਉਹਨਾਂ ਨੇ ਚਿੱਤਰਕਲਾ ਦੇ ਜਾਦੂਗਰ ਇਮਰੋਜ਼ ਨੂੰ। ਇਹ ਕਿਤਾਬ ਜੋ ਐਡੀਸ਼ਨ ਮੈਂ ਪੜ੍ਹਿਆ ਸਾਲ 2015 ਵਿੱਚ ਪ੍ਰਕਾਸ਼ਿਤ ਹੋਇਆ ਤੇ ਇਹਨੂੰ ਨਵਯੁਗ ਪਬਲਿਸ਼ਰਸ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਕਿਤਾਬ ਦੇ ਆਰੰਭ ਵਿੱਚ ਇੱਕ ਪਾਠਕਾਂ ਪ੍ਰਤੀ ਬੇਨਤੀ ਹੈ ਜੋ ਬਚਿੰਤ ਕੌਰ ਦੁਆਰਾ ਲਿਖੀ ਹੋਈ ਹੈ। ਉਹਦੇ ਬਾਅਦ ਇੱਕ ਸ਼ੇਅਰ ਸ਼ਾਮਲ ਕੀਤਾ ਹੈ ਕਿ ਜੋ ਜੀਵਨ ਮੈਂ ਚਾਹਿਆ ਉਹ ਜੀਵਿਆ ਕਦੇ ਨਹੀਂ, ਜੋ ਜੀਵਨ ਮੈਂ ਜੀਵਿਆ ਉਹ ਚਾਹਿਆ ਕਦੇ ਨਹੀਂ, ਫਿਰ ਕਿਸ ਦੇ ਇਸ਼ਾਰੇ ਤੇ ਚੱਲਦੀ ਰਹੀ ਮੈਂ ਉਮਰ ਭਰ, ਮੰਜ਼ਿਲ ਆਪਣੀ ਤੋਂ ਸਦਾ ਬੇਖਬਰ ਹੋ ਕੇ। ਤੇ ਇਹਦੇ ਨਾਲ ਹੀ ਰਾਜੇ ਦਾ ਦਰਜੀ ਤੋਂ ਜਿਹੜੀ ਹੈ ਸਵੈ ਜੀਵਨੀ ਆਰੰਭ ਹੁੰਦੀ ਹੈ। ਕੁੱਲ 126 ਪੰਨੇ ਆ। 126 ਪੰਨਿਆਂ ਨੂੰ ਜਿਹੜਾ ਆ 14 ਸਿਰਲੇਖਾਂ ਦੇ ਹੇਠ ਉਹਨਾਂ ਦੀ ਵੰਡ ਕੀਤੀ ਗਈ ਹੈ। ਔਰ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਆਪਣੀ ਨਿੱਜੀ ਜ਼ਿੰਦਗੀ ਦੇ ਸੰਘਰਸ਼ ਜਾਂ ਨਿੱਜੀ ਰਿਸ਼ਤਿਆਂ ਵਿੱਚ ਆਈ ਕੁੜੱਤਣ ਦੇ ਬਾਰੇ ਵੀ ਬਹੁਤ ਬੇਬਾਕੀ ਦੇ ਨਾਲ ਲਿਖਿਆ। ਭਾਵੇਂ ਕਿ ਉਹਨਾਂ ਦੇ ਪਤੀ ਦੇ ਨਾਲ ਜਿਹੜੇ ਸੰਬੰਧ ਹੈ ਉਹ ਸਾਜ਼ਗਾਰ ਨਹੀਂ ਰਹੇ, ਔਰ ਉਹਦੇ ਬਾਰੇ ਵੀ ਉਹਨਾਂ ਨੇ ਖੁੱਲ੍ਹ ਕੇ ਲਿਖਿਆ। ਔਰ ਉਹਦੇ ਬਾਅਦ ਭਾਵੇਂ ਕਿ ਇਹ ਦੋਨੋਂ ਜੀ ਆਪਸ ਦੇ ਵਿੱਚ ਚੰਗੇ ਦੋਸਤ ਤੇ ਚੰਗੇ ਹਮਸਫਰ ਬਣ ਗਏ ਸਨ, ਔਰ ਉਹਦੇ ਬਾਰੇ ਵੀ ਉਹਨਾਂ ਨੇ ਖੁੱਲ੍ਹ ਕੇ ਲਿਖਿਆ ਹੈ। ਸੋ ਆਪਣੀ ਜ਼ਿੰਦਗੀ ਨੂੰ ਬਹੁਤ ਬੇਬਾਕੀ ਦੇ ਨਾਲ ਆਪਣੇ ਸੰਘਰਸ਼ ਦੀ ਕਹਾਣੀ, ਔਰਤਾਂ ਪ੍ਰਤੀ ਸਮਾਜ ਦੀ ਕੀ ਚੇਤਨਤਾ ਹੁੰਦੀ ਹੈ ਜਾਂ ਕਿੱਦਾਂ ਸੋਚਿਆ ਜਾਂਦਾ ਹੈ ਜਾਂ ਕਿੱਦਾਂ ਸਮਾਂ ਜਿਹੜਾ ਪਹਿਲਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਇਆ, ਅੱਜ ਤਾਂ ਬਹੁਤ ਕੁਝ ਬਦਲ ਚੁੱਕਿਆ ਆ, ਉਹਦੇ ਬਾਰੇ ਬਹੁਤ ਬੇਬਾਕੀ ਦੇ ਨਾਲ ਇਸ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ। ਕੁੱਲ ਮਿਲਾ ਕੇ ਇਹ ਕਿਤਾਬ ਵਾਕਈ ਹੀ ਪੜ੍ਹਨ ਯੋਗ ਹੈ। ਨਾਮ ਹੈ ਪਗਡੰਡੀਆਂ ਤੇ ਲੇਖਕਾ ਹੈ ਬਚਿੰਤ ਕੌਰ। ਅੱਗੇ ਚੌਥੇ ਨੰਬਰ ਤੇ ਦੋਸਤੋ ਗੱਲ ਕਰਦੇ ਹਾਂ MS Randhawa ਦੇ ਨਾਮ ਦੇ ਨਾਲ ਜਾਣੇ ਜਾਂਦੇ ਪ੍ਰਸਿੱਧ ਸਾਹਿਤਕਾਰ ਤੇ ਇੱਕ ਨਾਮੀ ਸ਼ਖਸੀਅਤ ਸਰਦਾਰ ਮਹਿੰਦਰ ਸਿੰਘ ਰੰਧਾਵਾ ਦੁਆਰਾ ਲਿਖਤ ਸਵੈ ਜੀਵਨੀ ਪੁਸਤਕ, ਜਿਸ ਦਾ ਨਾਮ ਹੈ ਆਪ ਬੀਤੀ। ਆਪ ਨੇ ਅੰਗਰੇਜ਼ੀ ਤੇ ਪੰਜਾਬੀ ਦੀਆਂ ਕਰੀਬ 17 ਕਿਤਾਬਾਂ ਲਿਖੀਆਂ ਨੇ। ਜਿਸ ਕਿਤਾਬ ਦੀ ਮੈਂ ਗੱਲ ਕਰਨ ਲੱਗਿਆ, ਆਪ ਬੀਤੀ ਸਵੈ ਜੀਵਨੀ, ਇਹ 415 ਪੰਨਿਆਂ ਦੀ ਇੱਕ ਵੱਡ ਆਕਾਰੀ ਕਿਤਾਬ ਹੈ, ਜਿਸ ਨੂੰ ਨਵਯੁਗ ਪਬਲਿਸ਼ਰ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ। ਜਿਹੜਾ ਐਡੀਸ਼ਨ ਮੇਰੇ ਹੱਥ ਲੱਗਿਆ, ਇਹ ਸਾਲ 2022 ਵਿੱਚ ਪ੍ਰਕਾਸ਼ਿਤ ਹੋਇਆ। ਲੇਖਕ ਨੇ ਇਸ ਕਿਤਾਬ ਰਾਹੀਂ ਆਪਣੀ ਸਵੈ ਜੀਵਨੀ ਨੂੰ ਚਾਰ ਮੁੱਖ ਭਾਗਾਂ ਰਾਹੀਂ ਕੁੱਲ 57 ਵਿਸ਼ਿਆਂ ਦੇ ਵਿੱਚ ਵਰਣਨ ਕੀਤਾ ਹੈ, ਜਿਸ ਵਿੱਚ ਪਹਿਲੇ ਭਾਗ ਦੇ 8 ਅਧਿਆਇਆਂ ਵਿੱਚੋਂ ਜਿਹੜੇ 7 ਨੇ ਉਹ ਉਹਦੀ ਭੈਣ ਹਰਬੰਸ ਕੌਰ ਵੱਲੋਂ ਲਿਖੇ ਹੋਏ ਨੇ। ਇਸ ਕਿਤਾਬ ਨੂੰ ਦੇਸ਼ ਪੰਜਾਬ ਦੇ ਇਤਿਹਾਸ ਅਤੇ ਸੱਭਿਆਚਾਰ ਦਾ ਜ਼ਰੂਰੀ ਦਸਤਾਵੇਜ਼ ਕਹਿ ਲਿਆ ਜਾਏ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਮੈਂ ਕਿਤਾਬ ਦੇ ਚੌਥੇ ਭਾਗ ਦੀ ਗੱਲ ਕਰਾਂ ਤਾਂ ਹੋ ਸਕਦਾ ਹੈ ਕਿ ਬਹੁਤੇ ਪਾਠਕਾਂ ਨੂੰ ਉਹ ਥੋੜ੍ਹਾ ਜਿਹਾ ਉਚਾਟ ਕਰੇਗਾ, ਕਿਉਂਕਿ ਉਸ ਭਾਗ ਦੇ ਕਰੀਬ 26 ਅਧਿਆਏ ਮੁਕੰਮਲ ਤੌਰ ਤੇ ਕਾਂਗੜੇ ਦੀ ਚਿੱਤਰਕਲਾ ਤੇ ਲੋਕ ਗੀਤਾਂ ਨਾਲ ਜੁੜੇ ਹੋਏ ਆ, ਜੋ ਕਲਾ ਪ੍ਰੇਮੀਆਂ ਲਈ ਬਿਨਾਂ ਸ਼ੱਕ ਸਾਂਭਣਯੋਗ ਤੇ ਜਾਣਕਾਰੀ ਭਰਪੂਰ ਨੇ, ਪਰ ਆਮ ਪਾਠਕ ਸ਼ਾਇਦ ਉਹ ਰਸ ਨਾ ਮਾਣ ਸਕਣ ਜੋ ਇੱਕ ਕਲਾ ਪ੍ਰੇਮੀ ਮਾਣ ਸਕਦਾ ਹੈ। ਬਾਵਜੂਦ ਇਸ ਦੇ ਪਹਿਲੇ ਤਿੰਨ ਭਾਗਾਂ ਦੇ 31 ਸਿਰਲੇਖ ਪਾਠਕਾਂ ਨੂੰ ਬੰਨ੍ਹ ਕੇ ਰੱਖਣ ਤੇ ਇੱਕ ਵੱਡਾ ਇਤਿਹਾਸ ਸੁਣਾਉਣ ਦਾ ਕੰਮ ਕਰਦੇ ਆ, ਔਰ ਉਹਦੇ ਨਾਲ ਬਹੁਤ ਸਾਰੀਆਂ ਦਿਲਚਸਪ ਤੇ ਰੌਚਕ ਜਾਣਕਾਰੀਆਂ ਦੇ ਨਾਲ ਭਰਪੂਰ ਇਹ ਕਿਤਾਬ ਵਾਕਈ ਹੀ ਪੜ੍ਹਨ ਯੋਗ ਹੈ। ਪੰਜਵੇਂ ਨੰਬਰ ਤੇ ਮੈਂ ਜਿਸ ਕਿਤਾਬ ਦਾ ਜ਼ਿਕਰ ਕਰਨ ਲੱਗਿਆ, ਇਹ ਇੱਕ ਪ੍ਰਸਿੱਧ ਸ਼ਖਸੀਅਤ ਹੈ ਜਿਨ੍ਹਾਂ ਨੇ ਰੁਸਤਮ ਹਿੰਦ ਦਾ ਖਿਤਾਬ ਹਾਸਲ ਕੀਤਾ, ਔਰ ਉਹਦੇ ਨਾਲ ਦੇ ਨਾਲ ਤੁਸੀਂ ਜਦੋਂ ਰਾਮਾਇਣ ਸਾਡੀ ਪਿਛਲੀ ਪੀੜ੍ਹੀ ਜਾਂ ਅਸੀਂ ਆਪਣੀ ਗੱਲ ਵੀ ਕਰੀਏ ਵੀ ਜਾਂਦੇ ਜਾਂਦੇ ਰਾਮਾਇਣ ਦੇ ਵਿੱਚ ਸਭ ਤੋਂ ਅਹਿਮ ਕਿਰਦਾਰ ਜੋ ਹਨੂਮਾਨ ਦਾ ਸੀਗਾ ਉਹ ਨਿਭਾਇਆ। ਕਹਿਣ ਤੋਂ ਭਾਵ ਸਰਦਾਰ ਦੀਦਾਰ ਸਿੰਘ ਉਰਫ ਪਹਿਲਵਾਨ ਦਾਰਾ ਸਿੰਘ। ਦਾਰਾ ਸਿੰਘ ਹੋਣਾਂ ਦੁਆਰਾ ਲਿਖੀ ਹੋਈ ਇਹ ਮੇਰੀ ਆਤਮ ਕਥਾ ਸਵੈ ਜੀਵਨੀ ਪੁਸਤਕ ਹੈ, ਔਰ ਪੁਸਤਕ ਪੜ੍ਹਦਿਆਂ ਪਤਾ ਲੱਗਦਾ ਹੈ ਵੀ ਉਹਦੇ ਵਿੱਚ ਜਿੱਥੇ ਉਹ ਬਤੌਰ ਰਾਜਨੀਤਿਕ ਸਰਗਰਮ ਰਹੇ, ਨਿਰਦੇਸ਼ਕ ਸਰਗਰਮ ਰਹੇ, ਜਿੱਥੇ ਬਤੌਰ ਅਦਾਕਾਰ ਉਹਨਾਂ ਨੇ ਅਹਿਮ ਭੂਮਿਕਾ ਨਿਭਾਈਆਂ, ਜਿੱਥੇ ਬਤੌਰ ਪਹਿਲਵਾਨ ਫ੍ਰੀ ਸਟਾਈਲ ਕੁਸ਼ਤੀ ਦੇ ਵਿੱਚ ਉਹਨਾਂ ਨੇ ਬੜਾ ਵੱਡਾ ਨਾਮਣਾ ਖੱਟਿਆ ਔਰ ਵੱਖ-ਵੱਖ ਕਿਰਦਾਰਾਂ ਦੇ ਵਿੱਚ ਉਹਨਾਂ ਨੇ ਜਾਨ ਪਾ ਦਿੱਤੀ, ਉੱਥੇ ਬਤੌਰ ਸਾਹਿਤਕਾਰ ਵੀ ਉਹ ਮਹਾਨ ਸੀ, ਕਿਉਂਕਿ ਲਿਖਤ ਤੁਹਾਨੂੰ ਇਹ ਗੱਲ ਕਹਿਣ ਵਾਸਤੇ ਮਜਬੂਰ ਕਰ ਦਿੰਦੀ ਹੈ। ਇਹ ਕਿਤਾਬ ਪਹਿਲੀ ਵਾਰੀ 1993 ਦੇ ਵਿੱਚ ਪ੍ਰਵੀਨ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਸੀ, ਜੋ ਐਡੀਸ਼ਨ ਮੈਂ ਪੜ੍ਹਿਆ ਹੈ। ਮੁੱਖ ਸ਼ਬਦ ਦਾਰਾ ਸਿੰਘ ਹੋਣਾਂ ਵੱਲੋਂ ਲਿਖੇ ਹੋਏ ਨੇ ਔਰ ਕੁੱਲ 23 ਇਹਦੇ ਵਿੱਚ ਚੈਪਟਰ ਨੇ, ਸਿਰਲੇਖ ਨੇ ਤੇ 138 ਪੰਨਿਆਂ ਉੱਤੇ ਇਹ ਕਿਤਾਬ ਵੰਡੀ ਹੋਈ ਹੈ। ਕਿਤਾਬ ਬੜੀ ਸਪੀਡ ਨਾਲ ਚੱਲਦੀ ਹੈ। ਇਹ ਕਿਤਾਬ ਪੜ੍ਹਦਿਆਂ ਇੱਕ ਖਾਸ ਗੱਲ ਹੈ ਕਿ ਪਾਠਕ ਕਿਤੇ ਵੀ ਉਦਾਸ ਨਹੀਂ ਹੁੰਦਾ, ਕਿਉਂਕਿ ਜਿੰਨੀਆਂ ਵੀ ਗੱਲਾਂ ਬਾਤਾਂ ਕੀਤੀਆਂ ਨੇ ਉਹਦੇ ਵਿੱਚ ਕਿਤੇ ਨਾ ਕਿਤੇ ਹਲਕਾ ਜਿਹਾ ਵਿਅੰਗ ਹੈ ਤੇ ਜਾਂ ਉਹ ਐਸੀਆਂ ਘਟਨਾਵਾਂ ਨੇ ਕਿ ਤੁਹਾਨੂੰ ਪੜ੍ਹਦਿਆਂ ਪੜ੍ਹਦਿਆਂ ਆਪਣੇ ਆਪ ਤੁਹਾਡੇ ਬੁੱਲ੍ਹਾਂ ਉੱਤੇ ਇੱਕ ਮੁਸਕਰਾਹਟ ਆ ਜਾਂਦੀ, ਇੱਕ ਹਾਸਾ ਤੁਹਾਡੇ ਅੰਦਰੋਂ ਫੁੱਟਦਾ ਹੈ ਕਿ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਇੱਦਾਂ ਇੱਦਾਂ ਦੇ ਇੰਸੀਡੈਂਟ ਹੋਏ ਕਿ ਉਹ ਅਸੀਂ ਉਹ ਪੜ੍ਹਦਿਆਂ ਪੜ੍ਹਦਿਆਂ ਅਸੀਂ ਮੁਸਕਰਾ ਪੈਂਦੇ ਹਾਂ। ਔਰ ਬੜੀ ਉਹਨਾਂ ਨੇ ਖੁੱਲ੍ਹ ਦਿਲੀ ਦੇ ਨਾਲ ਉਹਨਾਂ ਗੱਲਾਂ ਦਾ ਪ੍ਰਗਟਾਵਾ ਕੀਤਾ ਜੋ ਕੇਵਲ ਉਹਨਾਂ ਦੀਆਂ ਨਿੱਜੀ ਸੀ ਤੇ ਜਾਂ ਉਹਨਾਂ ਨਿੱਜੀ ਕਮੀਆਂ ਜਾਂ ਕਮਜ਼ੋਰੀਆਂ ਸੀ, ਪਰ ਕਿਤੇ ਨਾ ਕਿਤੇ ਸਾਨੂੰ ਉਹਨਾਂ ਗੱਲਾਂ ਉੱਤੇ ਹਾਸਾ ਆਉਂਦਾ ਵੀ ਇੱਦਾਂ ਦੇ ਇਵੈਂਟ ਵੀ ਹੋ ਸਕਦੇ ਆ ਤੇ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਏ। ਕੁੱਲ ਮਿਲਾ ਕੇ ਇਹ ਕਿਤਾਬ ਵਾਕਈ ਹੀ ਪੜ੍ਹਨਯੋਗ ਹੈ। ਸੋ ਦੋਸਤੋ, ਇਹ ਸੀ ਉਹ 5 ਕਿਤਾਬਾਂ, ਸਵੈ ਜੀਵਨੀ ਪੁਸਤਕਾਂ ਜੋ ਵਾਕਈ ਪੜ੍ਹਨਯੋਗ ਨੇ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ ਤਾਂ ਸਾਡਾ ਇਹ ਚੈਨਲ Majha worldwide subscribe ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।